ਹਾਂਜੀ ਵੀ ਮਿੱਤਰੋ, ਆਪਣੀ ਲਾਡੋ ਤੇ ਚੂਰੀ ਖਾਊਗਾ ਸਾਡਾ ਪੁੱਤ। ਖਾਓ ਜੀ ਮਹਾਰਾਜ। ਖਾ ਲਾ ਸੋਹਣਿਆ, ਖਾ ਲਾ, ਖਾ ਲਾ ਸੋਹਣਿਆ, ਖਾ ਲਾ। ਇਹ ਹੈ ਜੀ ਆਪਣੀ ਲਾਡੋ ਰਾਣੀ। ਤੇ ਇੱਕ ਮਿੰਟ ਉੱਤੇ ਰੱਖ ਕੇ ਤੇ ਬਾਹਰ ਖੋਲ ਕੇ ਜਾਂਦੇ ਆ। ਬਾਹਰ ਕਦਾ ਖੋਲਣਾ ਨਹੀਂ, ਖੇਚਲ ਨਹੀਂ ਕਰਨੀ, ਆਈਂ ਜਾਵਾਂਗੇ ਬਸ। ਬਸ ਪੁੱਤ, ਆ ਲੈ, ਇੱਥੇ ਰੱਖ ਕੇ ਖਾ ਲਾ। ਘਿਓ ਘਿਓ ਚਾਰਾ ਕਰੋ ਯਾਰ ਜਾਨਵਰਾਂ ਨੂੰ, ਚੂਰੀ ਚਾਰੀ ਪਾਇਆ ਕਰੋ। ਤੇ ਇਹਦਾ ਪਹਿਲਾ ਸੂਆ ਬਸ ਰਹਿ ਗਿਆ ਡੇਢ ਦੋ ਮਹੀਨੇ ਤੇ ਸੂ ਪੈਣਾ, ਤੇ ਵਾਹਿਗੁਰੂ ਮਿਹਰ ਕਰੇ ਐਨ ਘੈਂਟ ਜਿਹਾ ਰਿਜ਼ਲਟ ਦੇ ਦੇ। ਤੇ ਸਿਕੰਦਰ ਬਰਕੰਦੀ ਵਾਲੇ ਘੋੜੇ ਤੋਂ ਗੱਭਣ ਇਹ।